ਗੱਡੀ 'ਚ ਯਾਤਰਾ ਜਾ ਰਿਹਾ ਸੀ, ਸਹੀ ਗੱਲ, ਮੇਰੇ ਕੋਲੇ ਮੇਰਾ ਪੀਏ ਆਇਆ, ਉਹਨੇ ਫੋਨ ਕੱਢਿਆ ਤੇ ਰਾਜਦੀਪ ਨੇ ਮੈਨੂੰ ਫੋਨ ਦਿਖਾਇਆ, ਆਮ ਆਦਮੀ ਪਾਰਟੀ ਨੂੰ ਸਰੂਪਾ ਪਾਉਂਦੇ। ਮੈਂ ਕਿਹਾ ਜੀਪ ਰੋਕੋ ਰੋਕੋ ਰੋਕੋ, ਹੈਂ। ਮੈਂ ਕਿਹਾ ਐਂਕਰ ਲੱਡੂ ਪਏ ਸਾਰਿਆਂ ਨੂੰ ਵੰਡੋ। ਮੈਂ ਕਿਹਾ ਇਹ ਤੋਂ ਵਧੀਆ ਖੁਸ਼ੀ ਦੀ ਗੱਲ ਕੋਈ। ਮੈਂ ਜਿੰਨੇ ਲੱਡੂ ਪਏ ਸੀ ਨਾ, ਲੋਕੀ ਕਹਿੰਦੇ ਕਿਉਂ ਵੰਡ ਰਹੇ? ਮੈਂ ਕਿਹਾ ਖਹਿੜਾ ਛੁੱਟਿਆ ਯਾਰ ਇੱਕ ਵਾਰੀ। ਆਹ ਦੇਖੋ, ਆਹ ਮੈਂ ਲੋਡੀ ਲੱਡੂ ਵੰਡਣਾ ਮੈਂ ਸਾਰਿਆਂ ਨੂੰ। ਆਹ ਰਾਜ ਮੈਨੂੰ ਆਹ ਮੇਰੇ ਤੇ ਹੈਰਾਨ ਕਹਿੰਦੇ ਬੰਦਾ ਛੱਡ ਕੇ ਗਿਆ। ਮੈਂ ਕਿਹਾ ਯਾਰ ਖਹਿੜਾ ਛੁੱਟਿਆ। ਤੇ ਮੈਂ ਇੰਨਾ ਕਹਿਣਾ ਚਾਹੁੰਦਾ ਮਜੀਠੀਆ ਸਾਹਿਬ ਤੁਹਾਡੇ ਕੋਲ ਫਿਰ ਵੀ ਆਇਆ ਨਾ, ਮੈਂ ਪ੍ਰੈਜ਼ੀਡੈਂਟ ਕਹਿ ਰਿਹਾ, ਉਹਨੇ ਮੰਨਣਾ ਉਹ ਟਿਕ ਨਹੀਂ ਸਕਦਾ ਉੱਥੇ। ਜਿਹੋ ਜਿਹੀਆਂ ਆਦਤਾਂ ਇੱਥੇ ਪਈਆਂ ਨਾ, ਉਹਦਾ ਝੱਲ ਹੀ ਨਹੀਂ ਸਕਦਾ। ਉਹਨੂੰ ਕਿਸੇ ਨੇ ਅਗਲੀ ਵਾਰ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ। ਇੱਥੇ ਤਾਂ ਪ੍ਰਧਾਨ ਨੂੰ ਗੱਲ ਕਰ ਸਕਦਾ ਸੀ, ਮਜੀਠੀਆ ਸਾਹਿਬ ਨੂੰ ਕਰ ਸਕਦਾ, ਜੋਸ਼ੀ ਨੂੰ ਕਰ ਸਕਦਾ, ਉੱਥੇ ਕਿਹੜਾ ਪੁੱਛਦਾ ਉੱਥੇ? ਭਗਵੰਤ ਮਾਨ ਤੁਸੀਂ ਕਹਿੰਦੇ ਇਹਦੀ ਗੱਲ ਸੁਣੂਗਾ? ਉਹ ਆਦਤਾਂ ਪਈਆਂ ਦੂਜੀਆਂ ਨਹੀਂ। ਮੈਂ ਤਾਂ ਉਹੀ ਕਹਿੰਦਾ, ਇਸ ਕਰਕੇ ਮੈਂ ਐਲਾਨ ਕਰਦਾ, ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈ, ਜਿਹਨੂੰ ਮਰਜ਼ੀ ਲੱਭ ਲੈ, ਮੈਂ ਅੱਜ ਹੀ ਐਲਾਨ ਕਰਦਾ, ਮੈਂ ਨਹੀਂ ਇਹਨੂੰ ਵਾੜਦਾ ਪੂਰੀ ਜ਼ਿੰਦਗੀ। ਹੁਣ ਭਾਵੇਂ ਬੀਜੇਪੀ ਚਲੇ ਜਾਏ, ਭਾਵੇਂ ਕਾਂਗਰਸ। ਮੈਂ ਦੇਖੋ ਜਿਹੜਾ ਇਨਸਾਨ, ਮੈਂ ਤਾਂ ਮਜੀਠੀਆ ਸਾਹਿਬ ਨੂੰ ਕਹਿਣਾ ਹੈ ਕਿ ਜੋ ਹੈ, ਮੈਂ ਨਹੀਂ ਕਿਹਾ ਜੋ ਹੋ ਤਾਂ ਪਰਮਾਤਮਾ ਹੀ ਕਰਦਾ, ਪਰ ਕਿੱਥੋਂ ਕਿੱਥੇ ਪਹੁੰਚ ਗਿਆ ਉਹ ਤਾਂ ਪਾਰਟੀ ਕਰਕੇ ਹੈ ਨਾ। ਕਿ ਮਜੀਠੀਆ ਸਾਹਿਬ ਨਾਲ ਲੱਗ ਕੇ ਇਕੱਲੇ ਉਹ ਚਤੁਰ ਸਕਦਾ, ਇਹਦਾ ਹਜ਼ਾਰਾਂ ਲੋਕ ਹੈਗੇ। ਤੇ ਅੱਜ ਉਹ ਸੋਚਦਾ ਕਿ ਸਾਰਿਆਂ ਨੂੰ ਬਲੈਕਮੇਲ ਕਰ ਲੇ। ਆ ਉੱਥੇ ਮੈਂ ਕਿਤੇ ਟੇਪ ਤੇ ਸੁਣਿਆ ਸੀ, ਕਹਿੰਦਾ ਮੇਰੇ ਟੈਲੀਫੋਨ ਨਹੀਂ ਚੱਕਦੇ। ਉਹ ਕਾਰਨ ਦੱਸਾਂ ਕੀ ਹੈ? ਰਾਤ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਕਿਹੜੇ ਮੂਡ 'ਚ ਹੁੰਦਾ ਉਹ, ਹੈਂ? ਰਾਤ ਨੂੰ ਫਿਰ 11 ਵਜੇ ਕਰੂਗਾ ਫੋਨ, ਮੂਡ ਪਤਾ ਨਹੀਂ ਉਦੋਂ ਦਾ ਜਮਾ ਹੁੰਦਾ ਲੈਵਲ, ਪਤਾ ਨਹੀਂ ਬਿਲਡਿੰਗ ਦੇ ਜਮਾ ਉੱਤੇ ਜਿਹੜਾ ਹੁੰਦਾ। ਜਿਹੜਾ ਬੰਦਾ ਉਹ ਐ ਨਹੀਂ ਪਤਾ ਗੱਲ ਪ੍ਰਧਾਨ ਨਾਲ ਕਰਨੀ ਆ ਪਾਰਟੀ ਦੇ ਜਾਂ ਕਿਸੇ ਬੰਦੇ ਸੀਨੀਅਰ ਨਾਲ ਗੱਲ ਕਰਨਾ ਹੈ। ਅਖੀਰ ਤਾਂ ਸੁਣ ਕੇ ਖਹਿੜਾ ਛੁਡਾਓ। ਮੈਂ ਤੈਨੂੰ ਸਹੀ ਦੱਸਾਂ, ਪਾਣੀ ਉੱਤੋਂ ਹੀ ਟਪਾਤਾ ਸੀ। ਅਸੀਂ ਬੜੀ ਕੋਸ਼ਿਸ਼ ਕੀਤੀ, ਚਲੋ ਸੁਧਰ ਜੂ, ਸੁਧਰ ਜੂ, ਸੁਧਰ ਜੂ। ਜਦੋਂ ਐ ਜੇ ਬੇਇਨਸਾਫੀ ਕਰਾਈ, ਐ ਜਿਹੀਆਂ ਬੇਇਨਸਾਫੀਆਂ ਕਰਾਈਆਂ, ਜਿਹੜਾ ਮੈਨੂੰ ਆਪ ਦੁੱਖ ਹੁੰਦਾ, ਸਰਦਾਰ ਸਾਹਿਬ ਬੜੇ ਇਹਨਾਂ ਮੈਂ ਤੁਹਾਨੂੰ ਮੈਂ ਕੀ ਕਿਹਾ ਸੀ, ਮੈਂ ਤੁਹਾਨੂੰ ਆ ਮੇਰੇ ਕੋਲੇ ਆਏ, ਮੇਰੇ ਕੋਲੇ ਆਏ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਮੈਨੂੰ ਮਾਫ ਕਰਿਓ ਜੋ ਕੰਮ ਉਹ ਕਰਾ ਰਿਹਾ ਇਹਨਾਂ ਨੂੰ। ਆਪ ਮੇਰੇ ਕੋਲੇ ਆਏ, ਹੁਣ ਜਿਹੜਾ ਇਨਸਾਨ ਸੋਚਦਾ ਕਿ ਮੈਂ ਇੱਕ ਬੰਦੇ ਨੂੰ ਕਹੂੰ, ਕਹਿੰਦਾ ਸੀ ਇਹਨੂੰ ਰੱਖ, ਇਹਨੂੰ ਕੱਢੋ ਹੁਣੀ, ਅਗਲੇ ਦਿਨ ਪਤਾ ਨਹੀਂ ਕੀ ਹੁੰਦਾ ਸੀ ਉਹਦੇ ਨਾਲ, ਨਹੀਂ ਹੁਣੀ ਰੱਖੋ। ਕੋਈ ਮਰਿਆਦਾ ਹੁੰਦੀ ਹੈ, ਕੋਈ ਕਿਸ ਚੀਜ਼ ਹੁੰਦੀ ਹੈ। ਤੇ ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਗੱਡੀ 'ਚ ਯਾਤਰਾ ਜਾ ਰਿਹਾ ਸੀ, ਸਹੀ ਗੱਲ, ਮੇਰੇ ਕੋਲੇ ਮੇਰਾ ਪੀਏ ਆਇਆ, ਉਹਨੇ ਫੋਨ ਕੱਢਿਆ ਤੇ ਰਾਜਦੀਪ ਨੇ ਮੈਨੂੰ ਫੋਨ ਦਿਖਾਇਆ, ਆਮ ਆਦਮੀ ਪਾਰਟੀ ਨੂੰ ਸਰੂਪਾ ਪਾਉਂਦੇ। ਮੈਂ ਕਿਹਾ ਜੀਪ ਰੋਕੋ ਰੋਕੋ ਹੈਂ। ਮੈਂ ਕਿਹਾ ਐਂਕਰ ਲੱਡੂ ਪਏ ਸਾਰਿਆਂ ਨੂੰ ਵੰਡੋ। ਮੈਂ ਕਿਹਾ ਇਹ ਤੋਂ ਵਧੀਆ ਖੁਸ਼ੀ ਦੀ ਗੱਲ ਕੋਈ। ਮੈਂ ਜਿੰਨੇ ਲੱਡੂ ਪਏ ਸੀ ਨਾ, ਲੋਕੀ ਕਹਿੰਦੇ ਕਿਉਂ ਵੰਡ ਰਹੇ? ਮੈਂ ਕਿਹਾ ਖਹਿੜਾ ਛੁੱਟਿਆ ਯਾਰ ਇੱਕ ਵਾਰੀ। ਆਹ ਦੇਖੋ, ਆਹ ਮੈਂ ਲੋਡੀ ਲੱਡੂ ਵੰਡਣਾ ਮੈਂ ਸਾਰਿਆਂ ਨੂੰ। ਆਹ ਰਾਜ ਮੈਨੂੰ ਆਹ ਮੇਰੇ ਤੇ ਹੈਰਾਨ, ਕਹਿੰਦੇ ਬੰਦਾ ਛੱਡ ਕੇ ਗਿਆ। ਮੈਂ ਕਿਹਾ ਯਾਰ ਖਹਿੜਾ ਛੁੱਟਿਆ। ਤੇ ਮੈਂ ਇੰਨਾ ਕਹਿਣਾ ਚਾਹੁੰਦਾ, ਮਜੀਠੀਆ ਸਾਹਿਬ ਤੁਹਾਡੇ ਕੋਲ ਫਿਰ ਵੀ ਆਇਆ ਨਾ, ਮੈਂ ਤੇ ਪ੍ਰੈਜ਼ੀਡੈਂਟ ਕਹਿ ਰਿਹਾ, ਉਹਨੇ ਮੰਨਣਾ, ਉਹ ਟਿਕ ਨਹੀਂ ਸਕਦਾ ਉੱਥੇ। ਜਿਹੋ ਜਿਹੀਆਂ ਆਦਤਾਂ ਇੱਥੇ ਪਈਆਂ ਨਾ, ਉਹ ਤਾਂ ਝੱਲ ਹੀ ਨਹੀਂ ਸਕਦਾ। ਉਹਨੂੰ ਕਿਸੇ ਨੇ ਅਗਲੀ ਵਾਰ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ। ਇੱਥੇ ਤਾਂ ਪ੍ਰਧਾਨ ਨੂੰ ਗੱਲ ਕਰ ਸਕਦਾ ਸੀ, ਮਜੀਠੀਆ ਸਾਹਿਬ ਨੂੰ ਕਰਦਾ, ਜੋਸ਼ੀ ਨੂੰ ਕਰਦਾ, ਉੱਥੇ ਕਿਹੜਾ ਪੁੱਛਦਾ ਉੱਥੇ? ਭਗਵੰਤ ਮਾਨ ਤੁਸੀਂ ਕਹਿੰਦੇ ਇਹਦੀ ਗੱਲ ਸੁਣੂਗਾ? ਉਹ ਆਦਤਾਂ ਪਈਆਂ ਦੂਜੀਆਂ। ਨਹੀਂ, ਮੈਂ ਤਾਂ ਉਹੀ ਕਹਿੰਦਾ, ਇਸ ਕਰਕੇ ਮੈਂ ਐਲਾਨ ਕਰਦਾ, ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈ, ਜਿਹਨੂੰ ਮਰਜ਼ੀ ਲੱਭ ਲੈ, ਮੈਂ ਅੱਜ ਹੀ ਐਲਾਨ ਕਰਦਾ, ਮੈਂ ਨਹੀਂ ਇਹਨੂੰ ਵੜਦਾ ਪੂਰੀ ਜ਼ਿੰਦਗੀ। ਹੁਣ ਭਾਵੇਂ ਬੀਜੇਪੀ ਚਲੇ ਜਾਏ, ਭਾਵੇਂ ਕਾਂਗਰਸ, ਮੈਂ ਕਿਹਾ ਨਾਲ ਮਠਾਈ ਦਾ ਡੱਬਾ ਉਸ ਪਾਰਟੀ ਨੂੰ ਭੇਜ ਦਿਆ ਕਰਾਂਗੇ, ਆਇਓ ਤੁਹਾਡੇ ਖੁਦ ਵੀ ਰੱਖ ਲਓ। ਹੋਰ ਕੋਈ ਦੇਖੋ, ਸਹੀ ਮਾਇਨੇ ਤੇ ਬਲੈਕਮੇਲਰ ਜਿਹੜੇ ਹੁੰਦੇ ਨਾ, ਉਹ ਕੋਈ ਵੀ ਨਹੀਂ ਬਰਦਾਸ਼ਤ ਕਰਦਾ। ਜ਼ੁਲਮ ਜਿੰਨੇ ਕੀਤੇ ਹੁੰਦੇ ਨਾ, ਉਹ ਪਾਪ ਲੱਗਦਾ ਹੀ ਹੁੰਦਾ। ਧੱਕੇ ਕੀਤੇ ਹੁੰਦੇ ਨਾ, ਉਹ ਪਾਪ ਲੱਗਦੇ ਹੀ ਹੁੰਦੇ। ਇਸ ਕਰਕੇ ਆ ਜਿਹੜਾ ਉਹਨੂੰ ਰੱਬ ਨੇ ਉਹਨੂੰ ਉੱਥੇ ਭੇਜਿਆ ਹੈ, ਕਿਉਂਕਿ ਇਹਨੇ ਇੰਨੇ ਪਾਪ ਕਰਤੇ ਕਿ ਅੱਜ ਉਸ ਜਗ੍ਹਾ ਤੇ ਚਲਾ ਗਿਆ ਜਿਸ ਖੂਹ ਚੋਂ ਨਿਕਲਣਾ ਹੁਣ ਬਹੁਤ ਔਖਾ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਦੱਖਣੀ ਵਾਲਿਓ, ਤੁਸੀਂ ਜਾਣਦੇ ਹੋ ਕਿ ਜਿੰਨੀ ਤਰੱਕੀ ਹੋਈ ਹੈ, ਸ਼ਹਿਰ 'ਚ ਹੋਈ ਹੈ, ਅਕਾਲੀ ਦਲ ਨੇ ਕੀਤੀ ਹੈ। ਅਕਾਲੀ ਦਲ ਕੌਮ ਦੀ ਜਥੇਬੰਦੀ ਹੈ। ਜੇ ਆਪਣੀ ਕੌਮ ਨੂੰ ਤਗੜਾ ਚਾਹੁੰਦੇ ਹੋ, ਜੇ ਤੁਸੀਂ ਪੰਜਾਬ ਨੂੰ ਤਗੜਾ ਚਾਹੁੰਦੇ ਹੋ, ਪਰ ਮੈਂ ਇੱਕ ਬੇਨਤੀ ਕਰਦਾ ਹਾਂ, ਐਤਕੀ 13 ਦੀਆਂ 13 ਸੀਟਾਂ ਜਿਤਾ ਦਿਓ, ਕਿਉਂਕਿ ਜੰਗ ਇੱਕ ਪਾਸੇ ਖਾਲਸਾ ਪੰਥ ਤੇ ਪੰਜਾਬ ਹੈ, ਦੂਜੇ ਪਾਸੇ ਦਿੱਲੀ ਵਾਲੀਆਂ ਹੈ। ਤਗੜੇ ਹੋ ਕੇ ਲੱਗ ਜਾਓ ਤੇ ਮੈਨੂੰ ਪੂਰਾ ਯਕੀਨ ਹੈ, ਜੇ ਤੁਸੀਂ 92 ਸੀਟਾਂ ਝਾੜੂ ਵਾਲਿਆਂ ਨੂੰ ਜਿਤਾ ਸਕਦੇ ਹੋ ਨਾ, ਅਕਾਲੀ ਦਲ ਤਾਂ ਤੁਹਾਡਾ ਆਪਣਾ ਹੈ, 13 ਦੀਆਂ 13 ਸੀਟਾਂ ਜਿਤਾ ਦਿਓ, ਜੋਸ਼ੀ ਜੀ ਨੂੰ ਬਣਾ ਲਓ। ਮੈਂ ਕਹਿੰਦਾ ਸਭ ਤੋਂ ਵਧੀਆ ਕੈਂਡੀਡੇਟ ਜੋਸ਼ੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।